ਹੋਇਆ ਭਾਜੀ ਕੀ ਹੈ, ਦਸ ਦਿਨ ਪਹਿਲਾਂ ਦੀ ਗੱਲ ਆ, ਸਾਡੇ ਪਲਾਟ 'ਚ ਨਾ ਕੂੜਾ ਸੁੱਟ ਕੇ ਜਾਂਦੇ ਸੀ ਉਹ।
ਇਹ ਪੁਆਇੰਟ ਹੋਇਆ।
ਆਪਾਂ ਦਸ ਦਿਨ ਪਹਿਲਾਂ ਉਹਨਾਂ ਨੂੰ ਕਹਿ ਕੇ ਆਏ ਆ ਤੇ ਉਦੋਂ ਦੀ ਕੋਈ ਗੱਲਬਾਤ ਨਹੀਂ। ਕੱਲ ਉਹਨਾਂ ਦੇ ਘਰੇ ਕੋਈ ਫੰਕਸ਼ਨ ਸੀ।
ਲੌਸਮੈਂਟ ਵੀ ਕਰਾਈ ਆ ਗੁਰਦੁਆਰਾ ਸਾਹਿਬ ਕਿ ਕਿਸੇ ਨੇ ਕੂੜਾ ਨਹੀਂ ਸੁੱਟਣਾ, ਜਾਣ ਬੁੱਝ ਕੇ ਕੂੜਾ ਸੁੱਟ ਕੇ ਜਾਂਦੇ ਆ ਤੇ ਕੱਚ ਤੋੜ ਕੇ ਗਏ ਆ।
ਆਹ ਵੇਖੋ ਸਾਰਾ ਸਾਡਾ ਰਾਤ ਦੇ ਇੱਟ ਰੋੜਾ, ਸਾ- ਉਹਨਾਂ ਕੋਲ ਹਥਿਆਰ ਵੀ ਸੀ ਤੇਜ਼ ਧਾਰ ਵਾਲੇ ਤੇ ਪਿਸਟਲ ਵੀ ਸੀ ਉਹਨਾਂ ਦੇ ਕੋਲ।
ਦਾਤਰ ਕਿਰਪਾਨਾਂ ਲੈ ਕੇ ਮਾਰ ਕੇ ਗਏ।
ਗਾਤਰ ਕਿਰਪਾਨਾਂ ਤੱਕ ਲੈ ਕੇ ਆਏ ਆ। ਸਾਨੂੰ ਇਹ ਪਤਾ ਹੀ ਨਹੀਂ ਕਿ ਇਹ ਇਹ ਕੰਮ ਕਰਨਾ ਏ। ਆ ਵੇਖ ਲੋ ਤੇ ਕੜਿਆਂ ਤੱਕ ਮਾਰ ਮਾਰ ਕੇ ਸਾਡੇ ਸਾਰੇ ਪਰਿਵਾਰ ਦੇ ਸੱਟਾਂ ਲਾ ਗਏ।
ਆਹ ਵੇਖੋ ਮੇਰੀ ਬਾਂਹ ਤੇ, ਮੈਂ ਆਪਣੇ ਭਰਾ ਨੂੰ ਫੜਨ ਦੀ ਤੇ ਮੇਰੀ ਬਾਂਹ ਤੇ ਵੀ ਪਹਿਲਾਂ ਡਾਂਗ ਮਾਰੀ
ਆ ਵੇਖ, ਉਹ ਆਪਣੇ ਭਰਾ ਨੂੰ ਛਡਾਉਣ ਡੇ ਸੀ,
ਨਾਰਮਲ ਗੱਲ ਕਰਨ ਦੇ
ਮੇਰੇ, ਫਿਰ ਇੱਟ
ਅੱਗੇ ਹੋ ਕੇ ਤੇ
ਫਿਰ ਅਚਾਨਕ ਇੰਨੇ
ਮਾਰੀ
ਉਹਦੇ ਵੀ ਮਾਰ ਮਾਰ
ਜਾਣੇ ਆ ਗਏ ਸੀ।
ਮੇਰੀ ਬਾਂਹ ਦੇ ਉੱਤੇ। ਕੜਾ ਵੇਖੋ, ਆਹ ਕੜਾ
ਪਰ ਇਸ ਤਰ੍ਹਾਂ ਦਾ ਕੰਮ ਨਹੀਂ ਹੋਣਾ ਚਾਹੀਦਾ। ਕੱਲ ਨੂੰ ਕੋਈ ਲੜਦਾ ਤੇ ਆਪੋ ਆਪਣੀ
ਆ
ਅੰਦਰ ਵੀ ਕਿੰਨਾ ਨੁਕਸਾਨ ਕੀਤਾ।
ਲੜਾਈ ਵਾਸਤੇ ਲੜਨ, ਜਿਹੜੇ ਮੁੰਡੇ ਸੱਦਦੇ ਇਹ ਨਾ ਸੱਦਣ।
ਆਹ ਵੇਖੋ, ਮਾਰ ਮਾਰ ਇੱਟਾਂ ਕਿੰਨੀ ਤੋੜ ਫੋੜ ਕਰਕੇ ਗਏ ਆ।
ਹਾਂ, ਇਹ ਸਰਦਾਰ
ਇੱਟ ਰੋੜਾ ਵੇਖੋ ਤੁਸੀਂ ਸਾਡੀ ਗਲੀ 'ਚ ਕਿੱਦਾਂ ਸਾਡੇ ਇੱਟ ਰੋੜਾ ਚਲਾ ਕੇ ਗਏ ਰਾਤ।
ਜਿੰਨੀ ਕੁ ਲੜਾਈ ਹੁੰਦੀ ਆ ਤੇ ਮੁੰਡੇ ਸੱਦ ਲੈਂਦੇ।
ਪਹਿਲਾਂ ਚਾਰ ਜਾਣੇ ਆਏ, ਪਿੱਛੇ ਬਾਕੀ ਜਾਣੇ ਸਾਰੇ ਮੁੜ ਕੇ ਖਿਲਾਰੇ, ਫਿਰ ਬਾਅਦ ਚ ਸਾਰੇ ਪਿੱਛੋਂ ਆ ਗਏ, ਪਿੱਛੇ ਖਿਲਾਰੇ ਉਹਨਾਂ ਨੇ ਸਾਨੂੰ ਤੇ।
ਚਾਰ ਜਣੇ, ਘੱਟੋ ਘੱਟ ਪੈਂਤੀ ਚਾਲੀ ਜਣੇ ਸੀ। ਕਿੰਨੇ ਮੁੰਡੇ ਆ ਕੇ, ਸਾਰੇ ਆ ਗਏ ਤੇ ਸਾਡੇ ਘਰ ਦੇ ਬੁੜੀਆਂ ਸਾਰੀਆਂ ਸਾਨੂੰ ਪੈ ਆ। ਇੱਥੇ ਸਿਰ 'ਚ ਦਾਤਰ ਮਾਰਿਆ, ਇੱਥੇ ਵਿਚਕਾਰ।
ਸਾਰੇ ਸਾਡੇ ਘਰ ਹੀ ਆ ਕੇ ਸਾਡੇ ਗਲ ਪੈ ਗਏ ਸਾਰੇ ਪਰਿਵਾਰ ਦੇ।
ਆਹੋ,
ਇਹ ਕੜਾ ਹੀ
ਆਹ ਤਾਂ ਖੜਾ ਵਾ ਨਾ।
ਅਸੀਂ ਉਹਨਾਂ ਨਾਲ ਛਡਾਉਂਦੇ ਆ ਨਾ ਤੇ ਹਨ ਸਾਡਾ ਲੌ ਲਿਹਾਜ਼ ਨਹੀਂ ਰੱਖਿਆ ਕਿ ਆਹ ਵੇਖੋ ਮੇਰੀ ਬਾਂਹ ਤੇ, ਪਹਿਲਾਂ ਉਹਨਾਂ ਨੇ ਮੇਰੀ ਬਾਂਹ ਤੇ ਡੰਡਾ
ਕੜਾ ਮਾਰਿਆ।
ਸਾਰੀ ਸਵੈਲਿੰਗ ਹੋਈ ਉਹਦੀ ਬਾਂਹ ਤੇ।
ਮਾਰਿਆ, ਫਿਰ ਇਹਨਾਂ ਨੇ ਇੱਟ ਮਾਰੀ ਮੇਰੀ ਬਾਂਹ ਤੇ। ਸਾਡੇ ਘਰ ਦੇ ਚਾਰ ਚਾਰ ਪੰਜ ਜਣੇ ਹੋਏ ਆ, ਦੋ ਬੇ ਮੇਰੇ ਡੈਡੀ, ਮੇਰਾ ਭਰਾ, ਮੈਂ ਤੇ ਮੇਰੀ ਚਾਚੀ। ਮੇਰੀ ਚਾਚੀ ਤੇ ਵੀ ਬਾਂਹ ਤੇ ਮਾਰ ਕੇ ਗਏ ਆ। ਮੇਰਾ ਨਾਮ ਸਲੋਨੀ ਆ, ਭਾਈ ਜੈਤਾ ਸਿੰਘ ਕਲੋਨੀ, ਕਾਲੇ ਘਨੂਪੁਰ। ਤੇ ਸਾਡੇ ਇੱਦਾਂ ਰਿਸ਼ਤੇਦਾਰ ਹੀ ਆ, ਲਾਗੇ ਰਹਿੰਦੇ ਘਰ ਦੇ। ਤੇ ਉਹਨਾਂ ਨੂੰ ਅਸੀਂ ਮਨਾ ਕੀਤਾ ਕਿ ਕੂੜਾ ਨਹੀਂ ਸੁੱਟਣਾ, ਗੁਰਦੁਆਰੇ ਦੋ ਤਿੰਨ ਵਾਰੀ ਲੌਸਮੈਂਟ ਵੀ ਕਰਾਈ ਆ। ਉਹ ਸਾਡੇ ਨਾਲ ਜਿੱਦ ਦੇ ਮਾਰੇ ਕਹਿੰਦੇ ਆ ਕਿ ਅਸੀਂ ਕੂੜਾ ਇੱਥੇ ਸੁੱਟਣਾ। ਚਲੋ ਪਾਪਾ ਹੁਣੀ ਘਰ ਜਾ ਕੇ ਉਹਨਾਂ ਨੂੰ ਪਿਆਰ ਨਾਲ ਦਾਦੀ ਹੁਣੀ ਸਮਝਾ ਕੇ ਆਏ ਆ। ਉਹ ਕਹਿੰਦੇ ਸੀ ਕਿ ਸਾਡੇ ਮੁੰਡੇ ਦਾ ਵਿਆਹ ਹੈ ਤੇ ਅਸੀਂ ਮੁੰਡੇ ਦੇ ਵਿਆਹ ਤੋਂ ਬਾਅਦ ਅਸੀਂ ਤੁਹਾਡੇ ਨਾਲ ਵੇਖਣਾ। ਹੁਣ ਰਾਤੀ ਅਸੀਂ ਸਾਰੇ ਆਪਣਾ ਰੋਟੀ ਪਾਣੀ ਖਾ ਕੇ ਅਰਮਾਨ ਨਾਲ ਲੰਮੇ ਪਏ, ਦੋ ਮੁੰਡੇ ਆਏ ਤਿੰਨ, ਉਹਨਾਂ ਨੇ ਸਾਡਾ ਆ ਕੇ ਗੇਟ ਖੜਕਾਇਆ ਤੇ ਪਾਪਾ ਹੁਣੀ ਉੱਤੋਂ ਕਹਿੰਦੇ ਕਿ ਕੀ ਕੰਮ ਆ, ਤੇ ਆਂਦੇ ਕਿ ਅੰਕਲ ਜੀ ਥੱਲੇ ਆ ਕੇ ਗੱਲ ਸੁਣੋ। ਪਾਪਾ ਤੇ ਭਰਾ ਉਹਨਾਂ ਦੀ ਗੱਲ ਸੁਣਨ ਆਏ ਆ, ਉਧਰੋਂ ਪੱਚੀ ਤੀਹ ਮੁੰਡੇ ਆ ਕੇ ਤੇ ਪੈ ਗਏ ਪਾਪਾ ਹੁਣਾਂ ਦੇ, ਦਾਤਰ ਮਾਰੇ, ਕਿਰਪਾਨਾਂ ਮਾਰੀਆਂ। ਤੇ ਅਸੀਂ, ਮੈਂ, ਮੇਰੀ ਚਾਚੀ, ਮੰਮੀ, ਅਸੀਂ ਛਡਾਉਣ ਲਈ ਉਹਨਾਂ ਨੂੰ ਬਾਹਰ ਆਏ, ਉਹਨਾਂ ਨੇ ਸਾਡੇ ਵੀ ਸੱਟਾਂ ਲਾਈਆਂ ਆ। ਪਾਪਾ ਹੁਣਾਂ ਦੇ ਦਾਤਰ ਮਾਰਿਆ ਦੋ ਤਿੰਨ ਜਗ੍ਹਾ, ਪਾਪਾ ਦੇ, ਮੇਰੇ ਭਰਾ ਦੇ, ਤੇ ਅਸੀਂ ਉਹਨਾਂ ਨੂੰ ਫੜ ਫੜ ਛਡਾਉਂਦੀਆਂ ਤੇ ਉਹਨਾਂ ਨੇ ਸਾਡੇ ਵੀ ਮਾਰਿਆ। ਤੇ ਆਹ ਵੇਖੋ ਕੜਾ, ਐਡੇ ਐਡੇ ਮੋਟੇ ਕੜੇ ਪਾ ਪਾ ਕੇ ਤੇ ਉਹਨਾਂ ਦੇ ਇਹਨਾਂ ਦੇ ਸਿਰ 'ਚ ਵੀ ਮਾਰੇ ਆ। ਵੇਖੋ ਇੱਟਾਂ, ਵੇਖੋ ਕਿੰਨਾ ਨੁਕਸਾਨ ਕੀਤਾ। ਇੱਟਾਂ ਚਲਾ ਕੇ ਸਾਰੀ ਘਰ ਅੰਦਰ ਤੱਕ ਸਾਡੇ ਵਰਗੇ ਤੋੜ ਤੋੜ ਫੋੜ ਕਰਕੇ ਗਏ। ਗਲੀ 'ਚ ਖਲੋ ਖਲੋ ਉੱਤੇ ਸਾਡੇ ਕੋਠੇ ਤੇ ਮਾਰਦੇ ਇੱਟਾਂ।
ਕਿੰਨੇ ਜਣੇ ਜ਼ਖਮੀ ਹੋਏ ਤੁਹਾਡੇ?
ਚਾਰ ਪੰਜ ਜਣੇ ਹੋਏ ਆ, ਪਾਪਾ, ਮੇਰਾ ਭਰਾ, ਚਾਚੀ ਤੇ ਮੈਂ।
ਕੌਣ ਕੌਣ ਹੈ?
ਹਾਂਜੀ ਹਾਂਜੀ, ਹਸਪਤਾਲ ਹੁਣ ਦਾਖਲ ਆ।
ਤੇ ਹਸਪਤਾਲ ਦਾਖਲ ਹੋਣ? ਪੁਲਿਸ ਨੂੰ ਰਿਪੋਰਟ ਕੀਤੀ ਕੋਈ ਤੁਸੀਂ?
ਪੁਲਿਸ ਨੂੰ ਰਿਪੋਰਟ ਕੀਤੀ ਰਾਤ ਦੀ। ਹਾਂਜੀ।
ਆਈ ਸੀ ਪੁਲਿਸ?
ਹਾਂਜੀ, ਪੁਲਿਸ ਵੀ ਆਈ ਸੀ ਤੇ ਵੇਖ ਕੇ ਬਸ ਤੇ ਉਹ ਚਲੇ ਗਏ ਫਿਰ।
ਤੇ ਬੰਦੇ ਭੱਜ ਗਏ, ਫੜੇ ਕੋਈ ਕਿ ਨਹੀਂ?
ਨਹੀਂ ਨਹੀਂ, ਫੜੇ ਨਹੀਂ ਗਏ, ਕਿਸੇ ਨੂੰ ਨਹੀਂ ਫੜਿਆ।
ਹਾਂਜੀ,
ਮੰਗ ਕੀ ਤੁਹਾਡੀ ਹੁਣ, ਕੀ ਚਾਹੁੰਦੇ ਹੋ?
ਮੰਗ ਹੁਣ ਸਾਡੀ ਇਹੋ ਹੀ ਆ ਕਿ ਜਿਨ੍ਹਾਂ ਨੇ ਸਾਨੂੰ ਸੱਟਾਂ ਲਾਈਆਂ ਆ, ਉਹਨਾਂ ਨੂੰ ਫੜਿਆ ਜਾਵੇ ਤੇ ਸਜ਼ਾ ਦਿੱਤੀ ਜਾਵੇ ਬਸ। ਹਾਂਜੀ, ਕਾਨੂੰਨਵਾਈ ਕੀਤੀ ਜਾਵੇ ਕਾਰਵਾਈ। ਧਮਕੀ ਉਹ ਇਹੋ ਹੀ ਦਿੰਦੇ ਸੀ ਜਦੋਂ ਅਸੀਂ ਉਹਨਾਂ ਨੂੰ ਆਉਂਦੇ ਸੀ ਕਿ ਕੂੜਾ ਨਹੀਂ ਸੁੱਟਣਾ, ਤੇ ਉਹ ਆਂਦੇ ਆ ਕਿ ਕੂੜਾ ਅਸੀਂ ਇੱਥੇ ਸੁੱਟਣਾ ਆ, ਤੇ ਉਹ ਆਂਦੇ ਅਸੀਂ ਤੁਹਾਡੇ ਨਾਲ ਵੇਖਣਾ ਆ।
ਤੁਹਾਡੀ ਕੋਈ ਪੁਰਾਣੀ ਰੰਜਿਸ਼ ਵੀ ਹੈਗੀ ਇਹਨਾਂ ਨਾਲ ਪਹਿਲੇ ਵੀ ਕੋਈ ਲੱਗਦੀ ਬਾਜੀ ਲੱਗਦੇ?
ਲਾਗਤਬਾਜੀ ਪਹਿਲਾਂ ਤੇ ਕੋਈ ਨਹੀਂ ਆ, ਬਸ ਕੂੜੇ ਤੋਂ ਹੀ ਗੱਲ ਹੋਈ ਆ ਕਿ ਕੂੜਾ ਇੱਥੇ ਨਹੀਂ ਸੁੱਟਣਾ, ਤੇ ਉਹ ਜਿੱਦ ਦੇ ਮਾਰੇ ਕਹਿੰਦੇ ਕਿ ਸਾਨੂੰ ਰੋਕ ਕੇ ਵਿਖਾਓ, ਅਸੀਂ ਤੇ ਇੱਥੇ ਸੁੱਟਣਾ ਆ।
ਕੌਣ ਕੌਣ ਹੈ, ਨਾਮ ਕੀ ਇਹਨਾਂ ਦੇ ਜਿਹੜੇ?
ਨਾਮ ਗਿਆਨਾ ਗਿਆਨ ਸਿੰਘ ਤੇ ਉਹਨਾਂ ਦਾ ਮੁੰਡਾ ਕਰਨ ਤੇ ਇੱਕ ਉਹਨਾਂ ਦਾ ਜਵਾਈ ਗੋਪੀ। ਤੀਹ ਤੀਹ ਤੋਂ ਉੱਤੇ ਹੀ ਹੋਣਗੇ, ਬਹੁਤ ਜ਼ਿਆਦਾ ਮੁੰਡੇ ਸੀ ਤੇ ਬੜਾ ਨੁਕਸਾਨ ਵੀ ਕਰਕੇ ਗਏ, ਇੱਟ ਰੋੜਾ ਚਲਾ ਕੇ ਗਏ ਪੂਰਾ। ਸਾਡਾ ਸਾਰੀ ਤੋੜ ਫੋੜ ਕਰਕੇ ਗਏ ਆ, ਸਾਡਾ ਸਾਰਾ ਬਾਥਰੂਮ ਆ, ਟਾਈਲਾਂ ਬਾਹਰ, ਵਾਸ਼ ਬੇਸ਼ਨ ਸਾਰਾ ਮਾਰ ਮਾਰ ਕੇ ਸ਼ੀਸ਼ੇ ਸ਼ੂਸ਼ੇ ਸਭ ਤੋੜ ਗਏ ਆ।
ਘਰ ਦੇ ਅੰਦਰ ਵੀ ਦਾਖਲ ਹੋਏ ਸੀ? ਘਰ ਦੇ?
ਹਾਂਜੀ, ਘਰ ਦੇ ਅੰਦਰ ਤੱਕ ਸਾਡਾ ਗੇਟ ਖੁੱਲ੍ਹਾ ਸੀ, ਘਰ ਦੇ ਪੂਰੇ ਅੰਦਰ ਤੱਕ ਵੜ ਕੇ ਤੇ ਅੰਦਰੋਂ ਸਾਰਿਆਂ ਨੂੰ ਕੱਢ ਕੱਢ ਕੇ ਲਿਆਂਦਾ ਇਹਨਾਂ ਨੇ। ਦਰਵਾਜ਼ੇ ਨੂੰ ਮਾਰਿਆ, ਸਾਰਾ ਸਾਡਾ ਦਰਵਾਜ਼ਾ ਤੋੜ ਫੋੜ ਕਰਕੇ ਗਏ ਆ।
ਮੇਰਾ ਨਾਮ ਕੁਲਵਿੰਦਰ ਕੌਰ ਆ ਜੀ।
ਹਾਂਜੀ, ਕੀ ਆਇਆ ਸੀ ਰਾਤੀ ਤੇ ਕਿੰਨੇ ਵਜੇ ਦੀ ਵਾਕਿਆ ਹੋਇਆ?
ਇਹ ਭਾਜੀ ਨੌ ਸਾਢੇ ਨੌ ਵਜੇ ਦੇ ਵਿੱਚ ਦੀ ਗੱਲ ਆ ਕਿ ਚਾਰ ਮੁੰਡੇ ਆਏ ਆ ਸਾਡੇ ਘਰੇ, ਸਾਡਾ ਗੇਟ ਖੜਕਾਇਆ ਆ ਕੇ ਤੇ ਮੇਰੇ ਹਸਬੰਡ ਨੇ ਉੱਤੋਂ ਆਵਾਜ਼ ਦਿੱਤੀ ਆ ਤੇ ਉਹ ਕਹਿੰਦੇ ਕਿ ਹਾਂਜੀ ਭਾਜੀ ਦੱਸੋ। ਅਸੀਂ ਭਾਜੀ ਥੱਲੇ ਆਇਓ ਇੱਕ ਮਿੰਟ, ਕੰਮ ਆ ਕੋਈ। ਉਹਨਾਂ ਆ ਕੇ ਥੱਲੇ ਗੇਟ ਖੋਲ੍ਹਿਆ, ਪੱਚੀ ਤੀਹ ਮੁੰਡੇ ਪਿੱਛੇ ਖੜੇ ਆ। ਉਹਨਾਂ ਆ ਕੇ ਤੇ ਸਾਰੇ ਉਹਨਾਂ ਦੇ ਗਲ ਪੈ ਗਏ ਆ। ਦਾਤਰ, ਕਿਰਪਾਨਾਂ, ਤੇਜ਼ ਪਿਸਟਲ ਵਗੈਰਾ ਸਭ ਕੁਝ ਉਹਨਾਂ ਦੇ ਕੋਲ ਸੀ ਤੇ ਸਾਡੇ ਘਰ ਦੇ ਅੰਦਰ ਘੁਸ ਕੇ ਸਾਡਾ ਸਭ ਬਹੁਤ ਜ਼ਿਆਦਾ ਨੁਕਸਾਨ ਕਰਕੇ ਗਏ। ਤਿੰਨ ਚਾਰ ਮੈਂਬਰਾਂ ਨੂੰ ਸਾਡਿਆਂ ਸੱਟਾਂ ਲਾ ਕੇ ਗਏ। ਦਾਤਰ ਕਿਰਪਾਨਾਂ ਤੱਕ ਮੇਰੇ ਬੇਟੇ ਦੇ, ਛੋਟੇ ਦੇ, ਮੇਰੇ ਘਰ ਵਾਲੇ ਦਾ ਬੁਰਾ ਹਾਲ ਕਰਕੇ ਗਏ।
ਕਿਤੇ ਕਿਤੇ ਕਿੰਨੀ ਕਿੰਨੀ ਸੱਟਾਂ ਲੱਗੀਆਂ?
ਉਹਨਾਂ ਦੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ, ਸਿਰ 'ਚ ਲੱਗੀਆਂ, ਹੱਥਾਂ ਹੁੱਥਾਂ ਤੇ, ਲੱਤਾਂ ਲੁੱਤਾਂ ਤੇ ਸਭ। ਇਸ ਟਾਈਮ ਉਹ ਸਿਵਲ ਹਸਪੀਟਲ 'ਚ ਦਾਖਲ ਆ।
ਤੇ ਕੀ ਮੰਗ?
ਮੈਂ ਵੀ ਇਹੀ ਚਾਹੁੰਦੀ ਆ ਕਿ ਜਿਨ੍ਹਾਂ ਨੇ ਇਹ ਕਾਰਵਾਈ ਕੀਤੀ ਆ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ, ਉਹਨਾਂ ਤੇ ਕੋਈ ਐਕਸ਼ਨ ਲਿਆ ਜਾਵੇ। ਬਹੁਤ ਜ਼ਿਆਦਾ ਜੀ, ਸਾਨੂੰ ਤੇ ਇਹ ਨਹੀਂ ਪਤਾ ਲੱਗਦਾ ਕਿ ਕੀ ਇੱਥੇ ਕੋਈ ਬਚੂਗਾ ਵੀ ਸਾਡੇ ਘਰ ਦਾ ਪਰਿਵਾਰ ਕਿ ਕਿਵੇਂ ਕੀ ਹੋਊਗਾ। ਸਾਡੇ ਤੇ ਆਂਢ ਗੁਆਂਢ ਨੇ ਆ ਕੇ ਫਿਰ ਕ- ਇੱਥੇ ਰੌਲਾ ਪਾਇਆ, ਫਿਰ ਰੌਲਾ ਪਿਆ, ਫੇਰ ਛਡਾਇਆ ਆ ਕੇ ਸਭ ਨੇ ਤੇ ਫੇਰ ਉਹ ਦੌੜੇ। ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸਾਡੇ ਉੱਪਰ ਸਾਰਾ ਕੁਝ ਤੋੜ ਫੋੜ ਕਰਕੇ ਸਾਡੇ ਦਰਵਾਜ਼ੇ ਖਿੜਕੀਆਂ ਤੱਕ ਸਭ ਤੋੜ ਗਏ। ਅਸੀਂ ਇਹੀ ਮੰਗ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੇ ਪਰਿਵਾਰ ਦੇ ਮੈਂਬਰਾਂ ਤੇ ਸਾਡੇ ਘਰ ਆ ਕੇ ਕੀਤੀ ਮਾਰ ਤੋੜ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਕਾਰਵਾਈ ਕੀਤੀ ਜਾਵੇ ਉਹਨਾਂ ਤੇ।
ਇਹ ਰਾਤੀ ਤਕਰੀਬਨ ਸਾਢੇ ਨੌ ਵਜੇ ਇੱਕ ਲੜਾਈ ਰਿਪੋਰਟ ਹੋਈ ਹੈ ਤੇ ਵਿਆਹ ਸ਼ਾਦੀ ਹੋ ਰਿਹਾ ਤੇ ਕੂੜਾ ਸੁੱਟਣ ਤੋਂ ਕੋਈ ਲੜਾਈ ਹੋਈ ਹੈ। ਉਹ 'ਚ ਕਾਫੀ ਦੱਸ ਰਹੇ ਵੀ ਇੱਕ ਦੂਜੇ ਵੱਲ ਡੈਪਥ ਵਿੱਚ ਲੜਾਈ ਹੋਈ ਕਾਫੀ ਜਾ ਕੇ, ਤੇ ਉਸ ਸੰਬੰਧੀ ਆਪਾਂ ਜਾਂਚ ਕਰ ਰਹੇ ਹਾਂ।
ਇਹ 'ਚ ਕਿਤੇ ਚਾਰ ਕੁ ਤਿੰਨ ਚਾਰ ਜਣਿਆਂ ਦੇ ਸੱਟਾਂ ਵੀ ਲੱਗੀਆਂ ਨੇ, ਉਹਨਾਂ ਨੂੰ ਦਾਖਲ ਕੀਤਾ।
ਹਾਂ, ਉਹਨਾਂ ਦੇ ਡਾਕਟਰ ਕਟਾਏ ਗਏ ਜੀ, ਜੋ ਰਿਜ਼ਲਟ ਹੋਊਗਾ ਐਜ਼ ਪਰ ਲਾ ਕਾਰਵਾਈ ਕੀਤੀ।
ਤੇ ਬੰਦੇ ਸਰ ਕੋਈ ਫੜੇ ਕੇ ਭੱਜੇ ਸਰ?
ਨਹੀਂ, ਅਜੇ ਕੋਈ ਨਹੀਂ ਹੈ। ਦੋਵਾਂ ਪਾਰਟੀਆਂ ਵੱਲੋਂ ਲੜਾਈ ਹੋਈ ਹੈ, ਅਜੇ ਇੱਕ ਪੱਖ ਦਾ ਹੀ ਆਇਆ ਜੀ, ਦੂਸਰਾ ਪੱਖ ਵੀ ਹੈਗਾ। ਨਹੀਂ, ਇੰਨੀ ਮੈਨੂੰ ਨੌਲੇਜ ਨਹੀਂ ਹੈਗੀ ਇਸ ਬਾਰੇ ਵੀ ਜਿੰਨਾ ਕੁ ਸਾਨੂੰ ਰਿਪੋਰਟ ਆਈ ਉਨੀ ਗੱਲ ਮੈਨੂੰ ਪਤਾ।